ਚਲੋ ਜੀ, ਹਾਈ ਕੋਰਟ ਵਾਲਾ ਮਾਮਲਾ ਤਾਂ ਆਪਾਂ ਦੇਖ ਹੀ ਲਿਆ। ਬੀਬੀਐਮਬੀ ਪੰਜਾਬ ਨੇ ਆਪਣੀ ਪੱਖ ਦਲੀਲ ਰੱਖਤੀ ਸੀ ਕਿ ਜੀ ਇਹ ਲੁਕੋ ਰਹੇ ਨੇ ਹਰਿਆਣੇ ਵਾਲੇ, ਕੇਂਦਰ ਜਾਣ ਕੇ ਧੱਕਾ ਕਰਦਾ ਜੀ, ਹੈ ਨਾ, ਇਸ ਲਈ ਸਾਡੇ ਨਾਲ ਤਾਂ ਇਹ ਧੱਕਾਸ਼ਾਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਉਸ ਕੇਂਦਰੀ ਸੁਰੱਖਿਆ ਦਸਤੇ ਜਿਹੜੇ ਤਾਇਨਾਤ ਹੋਣੇ ਨੇ ਉਹਦੇ ਬਾਰੇ ਵੀ ਸਪਸ਼ਟ ਕਹਿ ਚੁੱਕੇ ਨੇ ਕਿ ਅਸੀਂ ਨਹੀਂ ਪੈਸਾ ਦੇਣਾ, ਇਹ ਤਾਇਨਾਤੀ ਸਾਨੂੰ ਨਹੀਂ ਮਨਜ਼ੂਰ, ਹੈ ਨਾ, ਕਿਉਂਕਿ ਗਲ ਪੰਜਾਬ ਦੇ ਸਿਰ ਪੈਣੀ ਹੈ। ਭਰਤੀ ਤੁਸੀਂ ਬੀਬੀਐਮਬੀ ਦੇ ਨਾਂ ਤੇ ਕਰ ਰਹੇ ਹੋ, ਬਜਟ ਤੁਸੀਂ ਪੰਜਾਬ ਦੇ ਖਾਤੇ ਚੋਂ ਲੈਣਾ, 60% ਅਸੀਂ ਉਹ ਦੇਣਾ, 296 ਬੰਦਿਆਂ 'ਚ ਪੰਜਾਬ ਦਾ ਵੀ ਕੋਈ ਭਰਤੀ ਨਹੀਂ ਹੋਣਾ, ਕੇਂਦਰ ਦੇ ਹੱਥ ਕੰਟਰੋਲ ਵੀ ਚਲਾ ਗਿਆ ਬੀਬੀਐਮਬੀ ਦਾ, ਤੇ ਉਹ ਤੋਂ ਬਾਅਦ ਹੁਣ ਭਾਖੜਾ ਡੈਮ ਦਾ ਵੀ ਕੰਟਰੋਲ ਚਲਾ ਗਿਆ ਤੇ ਸਾਡੀ ਜੇਬ ਜ਼ਰੂਰ ਕੱਟੀ ਜਾਣੀ ਹੈ। ਮੁੱਖ ਮੰਤਰੀ ਸਾਹਿਬ ਨੇ ਬਿਆਨੀ ਜ਼ੁਬਾਨੀ ਕਲਾਮੀ ਤਾਂ ਸਟੈਂਡ ਲਿਆ, ਪਰ ਅਦਾਲਤੀ ਪ੍ਰਕਿਰਿਆ ਚੋਂ ਕਿਵੇਂ ਖੜਨਗੇ ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ ਉਹਨਾਂ ਨੇ ਨੀਤੀ ਆਯੋਗ ਦੀ ਗੱਲ ਕੀਤੀ ਹੈ ਕਿ ਮੈਂ ਨੀਤੀ ਆਯੋਗ ਦੇ ਵਿੱਚ ਸ਼ਨੀਵਾਰ ਨੂੰ ਬੈਠਕ ਮੈਂ ਮੁੱਦਾ ਚੁੱਕੂੰਗਾ। ਚੁੱਕ ਵੀ ਦਊਂਗੇ ਮੁੱਦਾ, 1-1.5 ਮਿੰਟ ਦਾ ਚੁੱਕਿਆ ਮੁੱਦਾ ਕਿੰਨਾ ਕੁ ਸੁਣੂਗਾ ਕੇਂਦਰ? ਪਹਿਲਾਂ ਵੀ ਨੀਤੀ ਆਯੋਗ ਦੀ ਬੈਠਕ 'ਚ ਤੁਸੀਂ ਬਹੁਤ ਮੁੱਦੇ ਤੁਹਾਡੇ ਵੱਲੋਂ, ਤੁਹਾਡੇ ਨੁਮਾਇੰਦਿਆਂ ਵੱਲੋਂ ਚੁੱਕੇ ਜਾਂਦੇ ਰਹੇ। ਕੀ ਖੱਟ ਕੇ ਆਏ? ਪੇਂਡੂ ਵਿਕਾਸ ਫੰਡ ਮਿਲ ਗਿਆ, ਮੰਡੀਆਂ ਦਾ ਪ੍ਰਾਈਵੇਟਕਰਨ ਰੁਕ ਗਿਆ, ਜਿਹੜੇ ਸਰਕਾਰੀ ਗੋਦਾਮ ਸੀ ਉਹ ਸੈਲੋਆਂ 'ਚ ਬਦਲੇ ਨਾ ਅਗਲਿਆਂ ਨੇ, ਪਿੰਡ ਵਾਲਾ ਸਾਡਾ 7,000 ਕਰੋੜ ਨਹੀਂ ਦਿੱਤਾ ਨਾ। ਤੇ ਇਸੇ ਤਰ੍ਹਾਂ ਸਕੂਲਾਂ ਕਾਲਜਾਂ 'ਚ ਫੱਟੇ ਬਦਲ ਨਾ ਬਦਲਾ ਬਦਲ, ਅਗਲਿਆਂ ਨੇ ਤਾਂ ਵੀ ਪੈਸੇ ਭੇਜੇ ਨਹੀਂ ਭੇਜੇ ਜਨਾਬ। ਸੋ ਕੇਂਦਰ ਜਿੱਥੇ ਧੱਕਾ ਕਰ ਰਿਹਾ, ਜੀਐਸਟੀ ਤੱਕ ਦੀ ਅਦਾਇਗੀ ਸਾਡੀ ਸਮੇਂ ਸਿਰ ਨਹੀਂ ਕਰਦਾ। ਇਸ ਲਈ ਉਹਨਾਂ ਪਹਿਲੂਆਂ ਤੇ ਚਾਰਜੋਈ ਵੀ ਨਹੀਂ ਹੋਈ ਤੇ ਹੁਣ ਬੀਬੀਐਮਬੀ ਵਾਲਾ ਨਵਾਂ ਕਲੇਸ਼ ਅਸੀਂ ਆਪਣੇ ਗਲ ਆਪ ਪਵਾਇਆ। ਜਿਹੜਾ ਮਸਲਾ ਅਧਿਕਾਰੀਆਂ ਦੇ ਪੱਧਰ ਦਾ ਸੀ ਉਸ ਨੂੰ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਰਾਜਨੀਤਿਕ ਪੱਧਰ ਦਾ ਮੁੱਦਾ ਬਣਾ ਕੇ ਇੰਜ ਪੇਸ਼ ਕੀਤਾ ਕਿ ਜਿਵੇਂ ਮੈਂ ਲੜਾਈ ਜਿੱਤ ਲੈਣੀ ਹੈ। ਜਨਾਬ, 10 ਦਿਨਾਂ ਵਾਲਾ ਮੁੱਦਾ 2020 ਵਾਲਾ 20 ਤਰੀਕ ਤੋਂ ਬਾਅਦ 21 ਤਰੀਕ ਤੋਂ ਪਾਣੀ ਜਾਣਾ ਸ਼ੁਰੂ ਹੋ ਗਿਆ ਉਹਨਾਂ ਨੂੰ। ਪਾਣੀ ਵੀ ਅਗਲੇ ਪੂਰਾ ਲੈ ਗਏ, ਪੂਰਾ ਕੀ ਲੈ ਕੇ ਵੱਧ ਲੈ ਰਹੇ ਨੇ, ਪਹਿਲਾਂ ਵੀ 8 ਗੁਣਾ ਵੱਧ ਜਾਂਦਾ ਰਿਹਾ ਤੇ ਹੁਣ ਵੀ। ਤੇ ਬੀਬੀਐਮਬੀ ਵਾਲੇ ਰੱਖ ਰਖਾਅ ਵਾਲਾ ਪੈਸਾ 60% ਦੀ ਬਜਾਏ 100% ਸਾਤੋਂ ਲੈ ਗਏ ਪਿਛਲੇ 10-12 ਸਾਲਾਂ 'ਚ। ਉਹ 'ਚ ਤੁਹਾਡੇ ਵਾਲਾ ਵੀ ਸਮਾਂ ਆਉਂਦਾ, ਪਿਛਲੇ ਅਕਾਲੀ ਬੀਜੇਪੀ ਤੇ ਕਾਂਗਰਸ ਦਾ ਸਮਾਂ ਵੀ ਆਉਂਦਾ। ਤੇ ਇਸ ਸਾਰੀ ਪ੍ਰਕਿਰਿਆ 'ਚ ਹੁਣ ਅਗਲੇ ਕਹਿੰਦੇ ਅਸੀਂ ਕੇਂਦਰੀ ਸੁਰੱਖਿਆ ਬਲਾਂ ਦੇ ਹਵਾਲੇ ਕਰਨੀ ਆ ਜੀ, ਭਾਖੜਾ ਡੈਮ ਨੂੰ ਹਵਾਲੇ ਕਰ ਦੇਣਾ ਉਹਨਾਂ ਦੇ। ਤੇ ਇਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਕੋਈ ਉਸ ਤਰ੍ਹਾਂ ਦੀ ਲੜਾਈ ਛੇੜਦੇ, ਅਜੇ ਉਸ ਤਰ੍ਹਾਂ ਦੀ ਇਕੱਤਰਤਾ ਕਰਦੇ, ਕੋਈ ਸੈਸ਼ਨ ਬੁਲਾਉਂਦੇ, ਕੋਈ ਸਰਬਦਲ ਦੀ ਬੈਠਕ ਬੁਲਾਉਂਦੇ, ਨਜ਼ਰ ਤਾਂ ਨਹੀਂ ਆਉਂਦੇ, ਨਾ ਟੈਂਟ ਲਾਉਂਦੇ, ਨਾ ਧਰਨਾ ਲਾਉਂਦੇ ਅਜੇ ਨਜ਼ਰ ਆਉਂਦੇ ਨੇ। ਹਾਂ, ਪਰ ਇੱਕ ਰਾਜ਼ ਜ਼ਰੂਰ ਖੁੱਲਿਆ। ਰਾਜ਼ ਇਹ ਖੁੱਲਿਆ ਕਿ ਵੀ ਇਹ ਕੰਮ ਤਾਂ ਕੈਪਟਨ ਦੀ ਸਰਕਾਰ ਸਮੇਂ ਹੀ ਹੋ ਗਿਆ ਸੀ। ਕੇਂਦਰੀ ਸੁਰੱਖਿਆ ਦਸਤੇ ਤਾਇਨਾਤ ਕਰਨ ਵਾਲਾ ਫੈਸਲਾ ਮੋਦੀ ਸਰਕਾਰ ਨੇ ਕੈਪਟਨ ਦੇ ਰਾਜ 'ਚ ਕਰ ਲਿਆ ਸੀ। ਕਹਿੰਦੇ ਇਹ 2021 ਦੀ ਗੱਲ ਆ ਰਹੀ ਹੈ ਜੀ ਸਾਹਮਣੇ।
23 ਜੁਲਾਈ 2021 ਨੂੰ 238ਵੀਂ ਮੀਟਿੰਗ ਵਿੱਚ ਭਾਖੜਾ ਡੈਮ ਪ੍ਰੋਜੈਕਟ, ਬਿਆਸ ਡੈਮ ਪ੍ਰੋਜੈਕਟ ਅਤੇ ਬਿਆਸ ਸਤਲੁਜ ਲਿੰਕ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਤਾਇਨਾਤੀ ਨੂੰ ਹਰੀ ਝੰਡੀ ਮਿਲ ਗਈ ਸੀ। ਇਹ ਤਾਂ 2021 ਦਾ ਹੋਇਆ ਫੈਸਲਾ ਹੈ। ਇਹ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ ਉਹਨਾਂ ਦੀ ਬਕਾਇਦਾ 19 ਮਾਰਚ 2021 ਨੂੰ, ਫਿਰ ਉਹ 237ਵੀਂ ਮੀਟਿੰਗ ਸੀ, ਫਿਰ ਉਹ 238ਵੀਂ ਮੀਟਿੰਗ ਹੈ 23 ਜੁਲਾਈ 2021 ਨੂੰ। ਸੋ ਕੇਂਦਰ 'ਚ ਮੋਦੀ ਦੀ ਸਰਕਾਰ ਤੇ ਪੰਜਾਬ 'ਚ ਕੈਪਟਨ ਅਮਰਿੰਦਰ ਵਾਲੀ ਕਾਂਗਰਸ ਸਰਕਾਰ, ਉਸ ਸਮੇਂ ਫੈਸਲਾ ਹੋ ਗਿਆ ਸੀ। ਹੁਣ ਉਸ ਨੂੰ ਇਹ ਕਹਿੰਦੇ ਜੀ ਅਮਲੀ ਜਾਮਾ ਪਹਿਨਾਇਆ ਜਾ ਰਿਹਾ। ਬਈ ਕਾਂਗਰਸ ਦੇ ਰਾਜ ਦੇ ਵਿੱਚ ਤਾਂ ਕੈਪਟਨ ਪਾਣੀਆਂ ਦੇ ਰਾਖੇ ਵੀ ਬਣ ਰਹੇ ਸੀ, ਪਰ ਉਹ ਪਾਣੀਆਂ ਦਾ ਰਾਖਾ ਵੀ ਪੰਜਾਬ ਨੇ ਪ੍ਰਵਾਨ ਨਹੀਂ ਨਾ ਕੀਤਾ। ਅਗਲੀ ਵਾਰ ਚੋਣ ਤਾਂ ਨਹੀਂ ਜਿੱਤੇ ਨਾ, ਕਿਉਂਕਿ ਉਸ ਫੈਸਲਿਆਂ 'ਚ ਜਿਨ੍ਹਾਂ 'ਚ ਇਹ ਦਿਖਾਇਆ ਕਿ ਲਓ ਮੈਂ ਤਾਂ ਆਪਣੀ ਹਾਈ ਕਮਾਂਡ ਦੀ ਪਰਵਾਹ ਨਹੀਂ ਕਰਦਾ, ਮੈਂ ਰੱਦ ਕਰਤੇ, ਮੈਂ ਕਰਤੇ, ਉਹ ਕੈਪਟਨ ਅਮਰਿੰਦਰ ਸਿੰਘ 78, 79, 80 ਜਿਹੜੀਆਂ ਧਾਰਾਵਾਂ ਨੇ ਉਹਨਾਂ ਦਾ ਹੀ ਨਵਾਂ ਕਲੇਸ਼ ਪਾ ਕੇ ਸਾਡੇ ਲਈ। ਤਾਂ ਜਿਹੜਾ ਪਾਣੀ ਜਾ ਰਿਹਾ ਕਿ ਹਰਿਆਣੇ ਨੂੰ ਇੰਨਾ ਜੀ, ਰਾਜਸਥਾਨ ਨੂੰ ਇੰਨਾ ਜੀ, ਦਿੱਲੀ ਨੂੰ ਇੰਨਾ ਜੀ, ਤੁਸੀਂ ਉਹਦੇ ਤੇ ਵਿਧਾਨ ਸਭਾ 'ਚ ਮੋਹਰ ਲਾ ਗਏ। ਹੁਣ ਤੱਕ ਤਾਂ ਇਹ ਸੀ ਕਿ ਸਾਡੇ ਨਾਲ ਧੱਕਾ ਜੀ ਉਹ ਵੀ, ਕਿਉਂਕਿ ਰਿਪੇਰੀਅਨ ਲਾਅ ਦੇ ਹਿਸਾਬ ਨਾਲ ਉਹਦੇ ਵਿੱਚ ਨਹੀਂ ਆਉਂਦੇ, ਤੇ ਜਾਂ ਤਾਂ ਉਹ ਅਦਾ ਕਰਨ, ਅਦਾਇਗੀ ਕਰਨ ਤੇ ਉਹਦੇ ਮੁੱਲ ਤਾਰਨ, ਪਰ ਉਹ ਪਾਣੀ ਵੀ ਲੈ ਰਹੇ ਨੇ, ਨਖਰਾ ਵੀ ਦਿਖਾ ਰਹੇ ਨੇ, ਧੌਂਸ ਵੀ ਦਿਖਾ ਰਹੇ ਨੇ, ਅਦਾਇਗੀ ਵੀ ਨਹੀਂ ਕਰ ਰਹੇ। ਤੇ ਪਾਣੀਆਂ ਦੇ ਰਾਖੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਵਿਧਾਨ ਸਭਾ 'ਚ ਇਸ ਗੱਲ ਤੇ ਮੋਹਰ ਲੱਗੀ, ਜਿਹੜਾ ਜਾਂਦਾ ਜੀ ਉਹ ਜਾਂਦਾ ਰਹੂਗਾ। ਮਤਲਬ ਤੁਸੀਂ ਉਹਨੂੰ ਲੀਗਲ ਕਰਤਾ, ਤੁਸੀਂ ਉਹਨੂੰ ਕਾਨੂੰਨੀ ਮਾਨਤਾ ਦੇਤੀ, ਵਿਧਾਨ ਸਭਾ ਦੀ ਮਾਨਤਾ ਦੇਤੀ ਕਿ ਇਹ ਤਾਂ ਜਾਂਦਾ ਰਹੂਗਾ ਜੀ, ਇਹ ਤੋਂ ਬਿਨਾਂ ਨਹੀਂ ਤੁਪਕਾ ਜਾਣ ਦਿਆਂਗੇ। ਇਹੀ ਕੰਮ ਤੁਸੀਂ ਕਰ ਰਹੇ ਹੋ ਜਨਾਬ। ਤੇ ਇਸ ਲਈ ਉਸ ਸਮੇਂ ਜੇ ਉਹ ਗਲਤ ਹੋਇਆ, ਤੁਸੀਂ ਤਾਂ ਉਹਨੂੰ ਵੀ ਦਰੁਸਤ ਨਹੀਂ ਕੀਤਾ। ਜੇ ਉਸ ਸਮੇਂ ਆ BBMB ਤੇ ਕੇਂਦਰੀ ਸੁਰੱਖਿਆ ਦਸਤੇ ਡੈਮਾਂ ਤੇ ਤਾਇਨਾਤ ਕਰਨ ਦਾ ਫੈਸਲਾ 2021 ਦਾ, ਤੇ ਫਿਰ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਸੀ। ਤੁਸੀਂ ਪਾਣੀਆਂ ਦੇ ਮਸਲੇ ਤੇ ਵਿਸ਼ੇਸ਼ ਇੱਕ ਰੋਜ਼ਾ ਜਿੱਦਣ ਸੈਸ਼ਨ ਬੁਲਾਇਆ ਉਸ ਦਿਨ ਰੱਦ ਕਰਦੇ ਵੀ। ਹੁਣ ਕਰ ਦਿਓ ਜਨਾਬ, ਡੁੱਲੇ ਬੇਰਾਂ ਦਾ ਕੀ ਵਿਗੜਿਆ? ਬੁਲਾਓ ਫਿਰ ਸੈਸ਼ਨ, 78, 79, 80 ਧਾਰਾ ਦਾ ਮਾਮਲਾ ਨਿਬੇੜੋ, ਨਿਬੇੜੋ ਇਹ ਮਾਮਲਾ ਕਿ BBMB ਤੇ ਕੰਟਰੋਲ, ਭਾਖੜਾ ਡੈਮਾਂ ਤੇ ਕੰਟਰੋਲ, ਪੰਜਾਬ ਦੇ ਸਾਰੇ ਡੈਮਾਂ ਤੇ ਕੰਟਰੋਲ ਸਾਡਾ ਰਹੂਗਾ। ਲਿਆਓ ਬਿੱਲ, ਇੱਕ ਵਾਰ ਭੇਜੋ ਰਾਜਪਾਲ ਨੂੰ, ਵਾਪਸ ਭੇਜੂਗਾ, ਦੂਸਰੀ ਵਾਰ ਭੇਜੋ, ਫਿਰ ਸੁਪਰੀਮ ਕੋਰਟ ਦਾ ਹੁਕਮ ਪਿਆ ਨਾ ਕਿ ਜਾਂ ਤਾਂ ਹਾਂ ਕਰਨੀ ਪਊ ਜਾਂ ਰਾਸ਼ਟਰਪਤੀ ਸਾਹਿਬ ਕੋਲ ਭੇਜਣਾ ਪਊ, ਤੇ ਰਾਸ਼ਟਰਪਤੀ ਕੋਲ ਵੀ 3 ਮਹੀਨੇ 'ਚ ਹੋਣਾ ਹੈ ਨਿਬੇੜਾ। ਕਰੋ ਤਾਂ ਸਹੀ, ਨਹੀਂ ਕਰਨਾ ਤੁਸੀਂ। ਸਵਾਲ ਤਾਂ ਇੱਥੇ ਹੀ ਖੜਾ। ਤੁਸੀਂ ਬਿਆਨਬਾਜ਼ੀ ਦੀ ਲੜਾਈ ਲੜ ਰਹੇ ਹੋ, ਰਾਜਨੀਤਿਕ ਤੇ ਕਾਨੂੰਨੀ ਲੜਾਈ ਇਸ ਪਹਿਲੂ ਤੇ ਨਹੀਂ ਲੜ ਰਹੇ ਜਿਹੜੀ ਲੜਨੀ ਬਣਦੀ ਹੈ।